ਸਾਹਮਣੇ ਤੁਸੀਂ ਨੋਚ ਦੇਖ ਸਕਦੇ ਹੋ ਕਿ ਸਾਰੀ ਦਰਿਆ ਦੇ ਵਿੱਚ ਹੜ੍ਹ ਗਈ ਸੀ। ਉਸ ਤੋਂ ਬਾਅਦ ਇੱਥੇ ਹੁਣ ਦੁਬਾਰਾ ਢਾਹ ਦਰਿਆ ਨੂੰ ਲੱਗੀ ਹੈ, ਨੋਚ ਨੂੰ ਦੁਬਾਰਾ ਢਾਹ ਲੱਗ ਚੁੱਕੀ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੁਬਾਰਾ ਢਾਹ ਕਾਫੀ ਜ਼ਿਆਦਾ ਖੋਰਾ ਲੱਗਿਆ ਹੋਇਆ। ਤਾਂ ਇੱਥੇ ਬਹੁਤ ਸਾਰੇ ਪੱਥਰ ਸੀ, ਉਹ ਇਸ ਦਰਿਆ ਦੀ ਭੇਟ ਚੜ੍ਹ ਚੁੱਕੇ ਹੈ, ਜਿਸ ਨੂੰ ਆਪਾਂ ਨੋਚ ਵੀ ਕਹਿ ਸਕਦੇ ਹਾਂ। ਉਹ ਨੋਚ ਪਾਣੀ ਦੇ ਵਿੱਚ ਡਿੱਗ ਚੁੱਕੀ ਹੈ। ਇੱਥੇ ਇੱਕ ਜਾਣਕਾਰੀ ਲਈ ਦੱਸਣਾ ਜ਼ਰੂਰੀ ਹੋਵੇਗਾ ਕਿ ਦਰਿਆ ਦੇ ਜਿੰਨੇ ਵੀ ਨੀਵੇਂ ਏਰੀਏ ਸੀ, ਨੀਵੇਂ ਤੋਂ ਉੱਚੇ ਥਾਂ ਸੀ, ਉਹ ਸਾਰੇ ਭਰ ਚੁੱਕੇ ਆ। ਤਾਂ ਫਿਰ ਹੁਣ ਦਰਿਆ ਦੇ ਵਿੱਚ ਜਿੰਨਾ ਵੀ ਪਾਣੀ ਆਵੇਗਾ, ਉਹ ਪਾਣੀ ਦੀ ਰਫ਼ਤਾਰ, ਪਾਣੀ ਦੀ ਸਪੀਡ ਨੂੰ ਹੋਰ ਤੇਜ਼ ਕਰੇਗਾ, ਪਾਣੀ ਹੋਰ ਵੱਧਦਾ ਨਜ਼ਰ ਜ਼ਰੂਰ ਆਵੇਗਾ, ਕਿਉਂਕਿ ਕਿੰਨਾ ਵੀ ਨੀਵਾਂ ਏਰੀਆ ਸੀ, ਉਹ ਪਾਣੀ ਦੇ ਜਿੰਨੇ ਵੀ ਟੋਏ ਸੀ, ਟਿੱਬੇ ਸੀ, ਕਹਿ ਸਕਦੇ ਹਾਂ ਕਿ ਸਾਰਿਆਂ ਦੇ ਉੱਪਰ ਪਾਣੀ ਚੜ੍ਹ ਚੁੱਕਿਆ। ਤਾਂ ਹੁਣ ਫਿਰ ਪਾਣੀ 'ਚ ਦਰਿਆ 'ਚ ਪਿੱਛੋਂ ਜਿੰਨਾ ਵੀ ਵੱਧਦਾ ਹੈ, ਜੇਕਰ ਫੁੱਟ ਵੱਧਦਾ ਤਾਂ ਫਿਰ ਅੱਗੇ ਪਾਣੀ ਜ਼ਿਆਦਾ ਲਗਾਤਾਰ ਵਧੇਗਾ, ਕਿਉਂਕਿ ਨੀਵੀਆਂ ਥਾਵਾਂ ਦੇ ਵਿੱਚ ਪਾਣੀ ਭਰ ਚੁੱਕਿਆ, ਜਿੰਨੇ ਉੱਬੜ ਖੁੱਬੜ ਰਸਤੇ ਸੀ ਸਾਰੇ ਉਹ ਭਰ ਚੁੱਕੇ ਹੈ। ਤਾਂ ਹੁਣ ਫਿਰ ਦਰਿਆ 'ਚ ਪਾਣੀ ਲਗਾਤਾਰ ਸਪੀਡ ਹੋਰ ਫੜੇਗਾ, ਜਿਸ ਦੇ ਲਈ ਮੈਂ ਜਿਹਦਾ ਕਿ ਲਗਾਤਾਰ ਮੈਂ ਜ਼ਿਕਰ ਕਰ ਰਿਹਾ ਕਿ ਜੋ ਲੋਹੀਆਂ ਏਰੀਏ ਦੇ ਵਿੱਚ ਜਿੱਥੇ ਕਿ ਪਾਣੀ ਇੱਧਰ 1 ਫੁੱਟ ਵੱਧਦਾ ਅਤੇ ਉੱਧਰ ਫਿਰ 2 ਫੁੱਟ ਵੱਧ ਜਾਂਦਾ, ਅਤੇ ਉਹਨਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਤਾਂ ਜੋ ਕੋਈ ਖਤਰਾ, ਨੁਕਸਾਨ ਪੈਦਾ ਨਾ ਹੋ ਸਕੇ। ਤਾਂ ਇਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਸ਼ਾਮ ਦੇ ਸਮੇਂ ਦੀਆਂ ਇਹ ਤਸਵੀਰਾਂ ਨੇ। ਤਾਂ ਅਜੇ ਦਰਿਆ ਸਤਲੁਜ ਦਾ ਜਲ ਪੱਧਰ ਘਟਿਆ ਨਹੀਂ ਹੈ, ਲਗਾਤਾਰ ਵੱਧ ਰਿਹਾ ਹੈ। ਤਾਂ ਇਹ ਜੋ ਝੋਨਾ ਤੁਸੀਂ ਦੇਖ ਸਕਦੇ ਹੋ ਕਿ ਆਹ ਝੋਨਾ ਇਸ ਦੇ ਵਿੱਚ ਪਾਣੀ ਪਾਣਾ ਸ਼ੁਰੂ ਹੋ ਚੁੱਕਿਆ ਅਤੇ ਕੁਛ ਮਹਿਜ਼ ਦੂਰੀ 'ਤੇ ਅੱਗੇ ਜੋ ਜਿਸ ਨੂੰ ਆਪਾਂ ਮੇਨ ਬੰਨ ਕਹਿੰਦੇ ਹਾਂ, ਉਹ ਮੇਨ ਬੰਨ ਹੈ, ਸਿਰਫ ਇੰਨੀ ਦੂਰੀ ਬਚੀ ਹੈ। ਤਾਂ ਫਿਰ ਜਦੋਂ ਉੱਥੇ ਪਾਣੀ ਲੱਗ ਜਾਂਦਾ ਤਾਂ ਬੰਨ ਦੇ ਨਾਲ, ਤਾਂ ਫਿਰ ਕਾਫੀ ਜ਼ਿਆਦਾ ਵੱਡਾ ਖਤਰਾ ਪੈਦਾ ਹੋ ਜਾਂਦਾ, ਕਿਉਂਕਿ ਇਹ ਏਰੀਆ ਕਾਫੀ ਜ਼ਿਆਦਾ ਉੱਚਾ ਹੈ ਦਰਿਆ ਦਾ। ਸਪੀਡ ਬਹੁਤ ਜ਼ਿਆਦਾ ਹੈ ਦਰਿਆ ਸਤਲੁਜ ਦੀ। ਸਪੀਡ ਪਾਣੀ ਦੀ ਚੈੱਕ ਕਰ ਸਕਦੇ ਹੋ ਕਿ ਤਕਰੀਬਨ ਦਰਿਆ ਦੇ ਅੰਦਰ ਕਿੰਨਾ ਏਰੀਆ ਸੀ, ਸਾਰੇ ਦੇ ਵਿੱਚ ਪਾਣੀ ਹੁਣ ਭਰ ਚੁੱਕਿਆ। ਤਾਂ ਹੁਣ ਕਿੰਨੀ ਸਪੀਡ ਨਾਲ ਪਾਣੀ ਪਿੱਛੋਂ ਆਏਗਾ, ਅੱਗੇ ਉਨਾ ਹੀ ਜ਼ਿਆਦਾ ਮਾਰ ਪਾਣੀ ਕਰੇਗਾ, ਕਿਉਂਕਿ ਪਹਿਲਾਂ ਤਾਂ ਇੱਦਾਂ ਹੁੰਦਾ ਜਦੋਂ ਸਟਾਰਟਿੰਗ ਤਸਵੀਰਾਂ ਹੁੰਦੀਆਂ, ਪਾਣੀ ਜਦੋਂ ਚੜ੍ਹਨਾ ਸ਼ੁਰੂ ਹੁੰਦਾ ਤਾਂ ਪਾਣੀ ਘੱਟ ਅੱਗੇ ਪਹਿਲਾਂ ਨੀਵੇਂ ਥਾਂ ਜਾਂਦਾ, ਘੱਟ ਅੱਗੇ ਤੁਰਦਾ, ਅਤੇ ਹੁਣ ਤਾਂ ਪਾਣੀ ਫਿਰ ਦੀ ਸਪੀਡ ਫਿਰ ਉਸ ਲਹਿਜ਼ੇ ਨਾਲ ਬਣ ਜਾਂਦੀ ਹੈ ਅਤੇ ਫਿਰ ਪਾਣੀ ਅੱਗੇ ਤੁਰਿਆ ਹੀ ਜਾਂਦਾ। ਤਾਂ ਇਹ ਤਸਵੀਰ ਦੇਖ ਸਕਦੇ ਹੋ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਨੀਵੇਂ ਏਰੀਏ 'ਚ ਬੈਠੇ ਆ ਉਹਨਾਂ ਨੂੰ ਆਈਡੀਆ ਹੋ ਸਕੇ, ਕਿਉਂਕਿ ਇਸ ਏਰੀਏ 'ਚ ਜਦੋਂ ਪਾਣੀ ਹੁਣ ਪਾਣੀ ਵੱਧ ਰਿਹਾ ਤਾਂ ਇਹ ਅਪਡੇਟ ਅੱਗੇ ਫਿਰੋਜ਼ਪੁਰ, ਸੋਰੀ ਫਾਜ਼ਿਲਕਾ ਦੇ ਵਿੱਚ ਕਾਫੀ ਲੇਟ ਅੱਗੇ ਜਾ ਕੇ ਪਾਣੀ ਆਪਣਾ ਰੂਪ ਦਿਖਾਉਂਦਾ ਹੈ।
ਤਾਂ ਪ੍ਰਸ਼ਾਸਨ ਦੇ ਵੱਲੋਂ ਅਜੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ।
ਚੰਗਾ ਟੈਸਟ ਚੰਗਾ।
ਹਾਂਜੀ।
ਇਹ ਘੁੰਮਣ ਘੇਰੀ ਕਰਕੇ ਪਤਾ ਨਹੀਂ ਕਿੱਥੋਂ ਤੱਕ ਆ ਜਾਂਦਾ।
ਲਓ ਜੀ, ਸਾਈਡ ਤੇ ਆ ਜੀ।
ਹੁਣ ਉਹ ਤਾਂ ਥੋੜਾ ਘਟਿਆ, ਨਹੀਂ ਸਵੇਰੇ ਬਹੁਤ ਢਿੱਗਣ ਲੱਗੀ। ਜੋ ਪਾਣੀ ਘਟਿਆ ਫਿਰ ਡੁੱਬੀ।
ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਇਸ ਟਾਈਮ ਦੀ ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ, ਤਾਂ ਕਈ ਥਾਵਾਂ ਤੇ ਖੋਰਾ ਢਾਹ ਵੀ ਲੱਗੀ ਹੋਈ ਹੈ।
ਵੱਧਦਾ ਹੀ ਆ।
ਕੰਮ ਵੱਧਦਾ।
ਝੱਗ ਜਿਹੀ ਆਈ ਜਾਂਦੀ ਹੈ।
ਜਿੰਨਾ ਚਿਰ ਉਹ ਆਉਂਦੀ ਨਾ ਕਲਾਲੀ।
ਉਧਰੋਂ ਦਿਖਾਈ ਤੇ ਝੱਗ ਪਹੁੰਚ ਗਿਆ ਪਿੱਛੇ।
ਉਧਰ ਹੀ ਹੋਰ ਨੀਵਾਂ ਥਾਂ ਨਾ, ਹੁਣ ਪਰੇ ਪਾਣੀ ਜਾਣਾ।
ਆਹ ਦੇਖ ਕਿੱਦਾਂ ਆਣ ਕੇ ਵੱਜਦਾ, ਪਾਣੀ ਦਾ ਚੜ੍ਹਦਾ ਕਿੱਦਾਂ ਦਾ। ਇੱਥੇ ਹੀ ਪੱਥਰ ਰਹਿ ਗਿਆ। ਆਹੋ, ਹਾਂ ਆਹੋ।
ਤਾਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜੋ ਕਹਿਰ ਹੈ ਲਗਾਤਾਰ ਜਾਰੀ ਹੈ। ਲਗਾਤਾਰ ਪਾਣੀ ਵੱਧ ਰਿਹਾ ਹੈ, ਲਗਾਤਾਰ ਲੋਕ ਪਰੇਸ਼ਾਨ ਹੋ ਰਹੇ ਹੈ। ਪਰ ਇੱਥੇ ਇੱਕ ਗੱਲ ਜ਼ਿਕਰਯੋਗ ਬਣਦਾ ਕਿ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਕਿ ਇੰਨਾ ਪਾਣੀ ਆਊਗਾ, ਕਿ ਇੰਨਾ ਪਾਣੀ ਹੋਰ ਘਟੂਗਾ, ਇੰਨੇ ਟਾਈਮ ਨੂੰ ਘਟਣਾ ਹੋ ਜਾਊਗਾ ਜਾਂ ਵਧੂਗਾ। ਨਹੀਂ, ਇਹੋ ਜਿਹੀ ਕੋਈ ਜਾਣਕਾਰੀ ਨਹੀਂ।
ਉਹ ਆ ਗਿਆ ਉੱਥੋਂ ਕਰਕੇ ਕਵਰ ਉੱਥੋਂ ਆ ਗਿਆ ਉਹ ਬੁਰਜੀ ਤੋਂ ਉਹ ਤੇ ਪਾਣੀ ਡਿੱਗਦਾ ਪਿਆ ਬਿਸਕੁਟ।
ਉਹ ਸੜਕ ਆਉਂਦੀ ਅੱਗੋਂ,
ਹੂੰ।
ਉਧਰੋਂ ਸੜਕ ਆਉਂਦੀ ਐਂ ਕਰਕੇ।
ਹੂੰ।
ਆ ਜਦੋਂ ਅਸੀਂ ਆਏ ਸੀ ਨਾ, ਆ ਤਿੰਨ ਤਿੰਨ ਫਿਰ ਚਾਰ ਪੱਥਰ ਦੇ ਨਹੀਂ ਪਏ ਸੀ।
ਰਾੜਾ ਦੂਰ ਘਟ ਗਿਆ ਤੇ
ਨਾ ਇਤਨਾ ਨਹੀਂ ਕਰਨਾ ਤੇ ਬਾਕੀ ਬਿੱਟੂ ਨੂੰ ਪਤਾ ਹੋਣਾ। ਕਿਉਂ ਬਿੱਟੂ, ਕਿੱਦਾਂ ਘਟਣ ਦੀ ਸੰਭਾਵਨਾ ਹੈਗੀ ਕਿ ਨਹੀਂ? ਮੁਸ਼ਕਲ ਆ। ਬਿਆਸ ਵਾਲਾ ਦਰਿਆ ਜਿਹੜਾ ਨਾ, ਲੋੜ ਤੋਂ ਵੱਧ ਪਾਣੀ ਬਿਆਸ ਵਾਲੇ ਦਰਿਆ ਦਾ।
ਉਹਦਾ ਵੀ ਖੈਰ ਇਹਨਾਂ ਕੋਈ ਰੌਲਾ, ਉਹ ਤੇ ਦੂਜੇ ਬੰਨੇ ਚੱਲਣ ਡਿਆ, ਉਹਦਾ ਇਹਨਾਂ ਕੋਈ ਰੌਲਾ ਨਹੀਂ। ਇਹਦਾ ਆਉਂਦਾ ਨੰਗਲ ਦੇ ਤੋਂ,
ਕਿਹਦਾ?
ਉਹ ਇੱਧਰ ਆ ਦੇ ਜਿਹੜਾ
ਇਹ ਨੰਗਲ ਡੈਮ ਦਾ।
ਉਹ ਉੱਧਰ ਆ ਪਰੇ ਦਾ ਜਿਹੜਾ ਪਠਾਨਕੋਟ ਤੋਂ ਜਿਹੜਾ ਉਹ ਉੱਧਰ ਬਾੜੀ ਬੜੇ ਬਹੁਤ ਆ।